ਆ ਫੜੋ ਮੇਰੀ ਵੀਡੀਓ ਤੋਂ ਬਣਾਓ, ਮੈਂ ਤੁਹਾਨੂੰ ਰੇੜਾ ਚਲਾ ਕੇ ਦਿਖਾਉਣਾ ਇੱਕ।
ਨਰਿੰਦਰ ਦਾ ਨਰਿੰਦਰ ਦਾ ਵਿਆਹ ਗਾਇਸ। ਮੈਂ ਹੈਰਾਨ ਆ, ਇਹਨੂੰ ਕੁੜੀ ਕੀ ਨਹੀਂ ਦਿੱਤੀ। ਮੈਂ ਤੇ ਉਹ ਉਹਨਾਂ ਦੀ ਨਿਗਾਹ ਚੈੱਕ ਕਰਾਉਣੀ ਆ ਕੁੜੀ ਵਾਲਿਆਂ ਜਿਨ੍ਹਾਂ ਨੇ ਇਹਨੂੰ ਕੁੜੀ ਦਿੱਤੀ
ਦੱਸੋ ਫਿਰ ਮਿੱਤਰੋ ਕਿੱਦਾਂ ਲੱਗ ਰਿਹਾ ਅੱਜ? ਬਟਨ ਬੁਟਨ ਮਾੜੀ ਮੋਟੀ ਟਿਚਿੰਗ ਵਿਚਿੰਗ ਕਰਨੀ ਰਹਿੰਦੀ ਆ।
ਹੈ ਨਾ।
ਹੈਂ
ਮੇਰੇ ਵਾਲਾ ਆ ਰਿਹਾ ਗਾਇਸ, ਗਾਇਸ ਮੇਰਾ ਵਾਲਾ।
ਕਦੇ ਬਾਕੀ ਬਾਬੇ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ, ਓਏ ਹੋਏ ਹੋਏ। ਨਾ ਉਹ ਦੇਖੋ ਉਧਰੋਂ ਉਹ ਵਾਲੀ ਨਹਿਰ ਦਿਖ ਰਹੀ ਹੈ ਜਿੱਥੇ ਬਹੁਤ ਸਾਰੇ ਦਰਖਤ ਦਿਖ ਰਹੇ ਦਿਖ ਰਹੇ ਨੇਗੇ, ਗਿੱਲਾਂ ਵਾਲੀ ਨਹਿਰ ਜਿਹਨੂੰ ਕਹਿੰਦੇ ਆਪਣੇ। ਇਧਰੋਂ ਉਹ ਦੂਰ ਤੱਕ ਨਾ ਕੈਨ ਵਾਲੀ ਨਹਿਰ ਦਿਖ ਰਹੀ ਹੈ। ਮੀਂਹ ਨੇ ਸਾਰਾ ਹੀ ਸਾਫ਼ ਕਰਤਾ ਬਾਬਿਓ। ਬਾਕੀ ਸੋ ਹਾਂਜੀ ਮਿੱਤਰੋ, ਸਵਾਗਤ ਕਰਦੇ ਤੇ ਨਵੇਂ ਦਿਨ ਤੇ ਨਵੇਂ ਬਲੌਗ ਵਿੱਚ। ਤੇ ਅਸੀਂ ਇਸ ਵਕਤ ਸਮਾਨ ਸਮੂਨ ਢੋ ਰਹੇ ਹਾਂ ਘਰੇ। ਆ ਫੜੋ ਮੇਰੀ ਵੀਡੀਓ ਤੋਂ ਬਣਾਓ, ਮੈਂ ਤੁਹਾਨੂੰ ਰੇੜਾ ਚਲਾ ਕੇ ਦਿਖਾਉਣਾ ਇੱਕ।
ਨਰਿੰਦਰ ਦਾ ਵਿ- ਅਹ ਨਰਿੰਦਰ ਦਾ ਵਿਆਹ ਗਾਇਸ। ਮੈਂ ਹੈਰਾਨ ਆ, ਇਹਨੂੰ ਕੁੜੀ ਕੀ ਨਹੀਂ ਦਿੱਤੀ। ਮੈਂ ਤੇ ਉਹ ਉਹਨਾਂ ਦੀ ਨਿਗਾਹ ਚੈੱਕ ਕਰਾਉਣੀ ਆ ਕੁੜੀ ਵਾਲਿਆਂ ਜਿਨ੍ਹਾਂ ਨੇ ਇਹਨੂੰ ਕੁੜੀ ਦਿੱਤੀ। ਉਹ ਆਪਦੀ ਕੁੜੀ ਡੋਬਣਾ ਚਾਹੁੰਦੇ ਆ। ਮੈਂ ਹੈਰਾਨ ਆ ਉਹਨਾਂ ਤੇ। ਆਹ ਦੇਖੋ,
ਓ ਰੇੜਾ ਮੇਰਾ ਰੇੜਾ ਚਲਾਉਂਦਾ ਤਾਂ ਦਿਖਾ, ਐ ਐ ਟੇਢਾ ਕਰ, ਟੇਢਾ ਕਰਕੇ ਦੇਖੋ ਮਿੱਤਰੋ।
ਆਹ ਦੇਖੋ, ਵਿਆਹ ਦਾ ਇੰਨਾ ਚਾਅ ਮੁੰਡਾ। ਆਹ ਦੇਖੋ ਵਿਆਹ ਵਾਲਾ ਮੁੰਡਾ, ਇੰਨਾ ਚਾਅ ਵਾ, ਮੁੰਡਾ ਆਪ ਮਸਟੈਂਗ ਗੱਡੀ ਚਲਾ ਰਿਹਾ। ਹਾਂ, ਆ ਚਿਹਰੇ ਤੇ ਹਾਸਾ ਵਾ, ਬਸ ਥੋੜਾ ਜਿਹਾ ਹੀ ਰਹਿਣਾ, ਵਿਆਹ ਤੋਂ ਬਾਅਦ ਰੰਗ ਉੱਡ ਜਾਣਾ ਇਹਦੇ ਮੂੰਹ ਦਾ, ਦੇਖਿਓ ਗਾਇਸ।
ਹਾਂ, ਇਹਨਾਂ ਤੋਂ ਰੇੜਾ ਨਹੀਂ ਚੱਲਦਾ ਮਿੱਤਰੋ, ਅਸੀਂ ਤਾਂ ਮੈਂ ਰੇੜਾ ਚਲਾ। ਵੈਸੇ ਤਾਂ ਮਿੱਤਰੋ ਅੱਜ ਹੀ ਅੱਜ ਹੀ ਰੰਗ ਉੱਡਿਆ ਹੋਇਆ ਸੀ ਮੇਰਾ। ਉਹ ਨਹੀਂ, ਅੱਜ ਬੁਖਾਰ ਕਰਕੇ ਰੰਗ ਉੱਡਿਆ ਹੋਇਆ ਸੀ ਮੇਰਾ। ਚਲੋ ਮਿੱਤਰੋ, ਆਹ ਦੇਖੋ ਐਵੇਂ ਰੇੜਾ ਚਲਾਈ ਜਾਂਦਾ, ਐਵੇਂ
ਐਵੇਂ ਰੇੜਾ ਚਲਾਈ ਜਾਂਦਾ ਗਾਇਸ। ਆ ਗਾਇਸ ਮੇਰਾ ਪਿੰਡ ਆ ਇਹ, ਜਾਣੀ ਕਿ ਬਹੁਤ ਸੋਹਣਾ ਗਾਇਸ। ਆ ਦੇਖੋ, ਇਹ ਮੇਰੇ ਨਾਲ ਛੋਟਾ ਹੁੰਦਾ ਖੇਡਦਾ ਹੁੰਦਾ ਸੀ ਗਾਇਸ। ਉਹ ਜਸ਼ਨ ਵਾਲਾ ਗਾਇਸ,
ਰੇੜਾ ਮਿੱਤਰੋ
ਗਾਇਸ ਉਹ ਸਾਧੂ ਖੜਾ ਗਾਇਸ। ਅਰੇ ਗਾਇਸ ਰਾਹੁਲ ਆ ਗਿਆ। ਆ ਗਾਇਸ,
ਸਾਲਾ ਮੇਰੇ
ਆ ਰਾਹੁਲ ਆ ਗਿਆ ਗਾਇਸ। ਆ ਸੁੱਖੀ ਚਾਚਾ ਗਾਇਸ।
ਤੁਹਾਨੂੰ ਰੇੜਾ ਚਲਾਉਣਾ ਦੱਸ ਦਿੰਦਾ, ਕਿਉਂਕਿ ਇੱਕ ਪਾਸੇ ਨੂੰ ਜਾਂਦਾ ਹੁੰਦਾ, ਇਹਨੂੰ ਟੇਢਾ ਜਿਹਾ ਹੋ ਕੇ ਦੂਸਰੇ ਪਾਸੇ ਨੂੰ ਮਾੜਾ ਜਿਹਾ ਰੱਖਣਾ ਪੈਂਦਾ ਹੁੰਦਾ ਹੈਂਡਲ ਨੂੰ, ਬਾ ਰੇੜਾ ਸਿੱਧਾ ਚੱਲੀ ਜਾਂਦਾ ਹੁੰਦਾ। ਬਟ ਇਹ ਲੱਤਾਂ ਦੀ ਬਹੁਤ ਜ਼ੋਰ ਲਵਾਉਂਦਾ। ਉਹ ਪਰਾਂਤਾਂ ਤੇ ਕੁਰਸੀਆਂ ਲੈ ਕੇ ਜਾਣੀਆਂ, ਬਾਕੀ ਸਮਾਨ ਤਾਂ ਅਸੀਂ ਘਰੇ ਲੈ ਗਏ। ਤੇ ਰੇੜੇ 'ਚ ਰੇੜੇ ਚਲਾਉਣ ਵਾਸਤੇ ਜਾਨ ਨਿਕਲ ਜਾਂਦੀ ਮਿੱਤਰੋ ਪੂਰੀ। ਤੇ ਬਾਕੀ ਇਹਨਾਂ ਦੀ ਜਿਹੜੀ ਹੁਣ ਇਹਨਾਂ ਨੇ ਬਕਵਾਸ ਕੀਤੀ ਉਹ ਮਾੜੀ ਜਿਹੀ ਇਗਨੋਰ ਕਰਿਓ। ਚਲੋ ਇਗਨੋਰ ਤਾਂ ਕਾਹਨੂੰ ਕਰਨਾ, ਮਾਰੋ ਮਾੜਾ ਧੱਕਾ, ਮਾਰੋ ਧੱਕਾ, ਮਾਰੋ ਧੱਕਾ। ਚਲੋ ਉਹ ਉਹ ਆਪਣਾ ਕੁਰਸੀਆਂ ਜਿਹੀਆਂ ਰੱਖੀਏ ਤੇ ਘਰ ਨੂੰ ਚੱਲੀਏ, ਠੀਕ ਆ। ਫਿਰ ਉਸ ਤੋਂ ਬਾਅਦ ਕਾਰਡ ਵੰਡਣ ਵੀ ਜਾਣਾ ਬਾਬੇ ਇੱਕ ਜਗ੍ਹਾ ਤੇ। ਚਲੋ ਓਏ, ਤੇ ਓਏ ਇਹਨੂੰ ਬਾਅਦ ਚ ਪਾਈ ਯਾਰ ਗੱਗੀ, ਬਾਅਦ ਚ ਇਹਨੂੰ
ਉਹ ਪ੍ਰਾਂਤਾਂ ਰੱਖਣੀਆਂ ਨੇ।
ਕੁਰਸੀਆਂ ਰੱਖੋ। ਚਲੋ ਤੁਹਾਡਾ ਮੈਂ ਜ਼ੋਰ ਦਿਖਾਉਣਾ ਲੋਕਾਂ ਨੂੰ। ਓਏ ਏ ਹਾਂ ਓਏ ਪਹਿਲਾਂ ਉਹ ਰੱਖ ਯਾਰ ਲੱਕੀ, ਫਿਰ ਇਹਨੂੰ ਬਾਅਦ ਚ ਰੱਖੀ।
ਹੁਣ ਤੂੰ ਦੱਸੇਗਾ ਸਾਨੂੰ ਕੀ ਰੱਖਣਾ ਹੈ?
ਹਾਂ ਹਾਂ ਮੈਂ ਹੀ ਦੱਸੂਗਾ।
ਉਹ ਵਿਆਹ ਵਾਲਾ ਮੁੰਡਾ ਓਏ, ਲੜਨਾ ਨਹੀਂ।
ਬਾਕੀ ਮਿੱਤਰੋ ਰੇੜਾ ਚਲਾਉਣ ਵਕਤ ਮੇਰੀ ਜਾਨ ਨਿਕਲ ਗਈ, ਕਿਉਂਕਿ ਅੱਜ ਮੇਰਾ ਥੋੜ੍ਹਾ ਜਿਹਾ ਬੁਖਾਰ ਵੀ ਚੜ੍ਹਿਆ ਸੀਗਾ ਤੇ ਬੁਖਾਰ ਦੀ ਗੋਲੀ ਜਿਹੀ ਲੈ ਕੇ ਮੈਂ ਲੱਗ ਗਿਆ ਨਾਲ, ਕਿਉਂਕਿ ਕੱਲ੍ਹ ਨੂੰ ਆਪਣੇ ਪਾਠ ਰਖਾਉਣਾ ਵਾ। ਤੁਹਾਨੂੰ ਦੱਸਿਆ ਸੀ ਜਿਵੇਂ ਵਿਆਹ ਵਾ ਆਪਣੇ, ਤੇ ਉਹਦੇ ਪਾਠ ਵੀ ਰਖਾਉਣਾ ਪੈਣਾ। ਦੇਖੋ ਦੇਖੋ ਜ਼ੋਰ ਲਗਾ ਕੇ ਏ ਏ ਚੱਕਦੇ ਚੱਕਦੇ ਚੱਕਦੇ, ਓਏ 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 ਓਏ, ਆਹ ਕੀ ਕਰਤਾ? ਲੈ ਸੈੱਟ ਆ, ਇਹਨਾਂ ਨੂੰ ਰੱਖਣਾ ਪਰਾਂਦਾ ਨੂੰ ਮੂਹਰੇ ਉਹ ਵੀ ਰੱਖਣੀ ਆ ਜੇ ਕੜਾਹੀ। ਲੱਦ ਲਿਆ ਹੁਣ ਇਹਦੇ ਤੇ ਆਪਣੀ ਦੇਗ ਬਣਾਉਣ ਲਈ ਜਿਹੜੀ ਹੈਗੀ ਆ, ਕੀ ਕਹਿੰਦੇ ਇਹਨੂੰ? ਕੜਾਹੀ। ਕੜਾਹੀ, ਹਾਂ ਕੜਾਹੀ ਰੱਖ ਜਾਣੀ ਆ। ਲਓ ਜੀ
ਹੱਥ ਦੋ ਹੀ ਚੱਕਣੇ ਆ
ਫਰਸ਼ ਆਪਾਂ ਲੈ ਗਏ ਸੀ ਬਾਕੀ।
ਬਸ
ਚਲੋ ਮੈਨੂੰ ਧੱਕਾ ਲਾ ਧੱਕਾ ਸੱਚੇ ਧੱਕਾ ਮਾਰਨਗੇ, ਮੈਂ ਮੂਹਰੇ ਸਟੀਅਰਿੰਗ ਸੰਭਾਲੂੰਗਾ ਇਹਦਾ।
The next day.
ਲਓ ਜੀ ਮਿੱਤਰੋ, ਅੱਜ ਹੈਗਾ ਨੈਕਸਟ ਡੇ ਤੇ ਪਾਠ ਰਖਾਇਆ ਹੋਇਆ ਆ। ਵੀਰਾ ਜੀ ਦਾ ਵਿਆਹ, ਆਪਾਂ ਕੰਮ ਕਰ ਰਿਹਾ। ਮੀਂਹ ਆ ਗਿਆ ਤੇ ਉਹਦੇ ਤੇ ਤਾਂ ਤਰਪਾਲ ਪਾਤੀ। ਹੋ ਵੀ ਮੀਂਹ ਬਹੁਤ ਪੈ ਰਿਹਾ ਵਾ ਯਾਰ, ਹਟ ਜਾਵੇ ਮੀਂਹ ਤਾਂ ਬਹੁਤ ਵਧੀਆ ਵਾ।
ਨਹੀਂ ਕਹਿੰਦਾ ਬਹੁਤ ਪੈ ਰਿਹਾ ਹਸਪਤਾਲਗੜ੍ਹ।
ਨਹੀਂ ਨਹੀਂ ਉਹ ਆ ਨਾ ਗਿੱਲਾ ਹੋ ਰਿਹਾ ਹੁਣ ਸਾਰੇ ਹੀ, ਉਹ ਵਧੀਆ ਨਹੀਂ ਲੱਗਦਾ।
ਤੂੰ ਗਿੱਲਾ ਹੀ ਨਹੀਂ ਹੁੰਦਾ ਰਾ, ਤੂੰ ਕਿੱਥੋਂ ਆਇਆ ਤੂੰ?
ਹੈਂ ਇਹ ਮੈਂ ਵਾਟਰਪ੍ਰੂਫ ਆ ਲਗਾ ਘਰੇ ਪਈ ਘਰੇ।
ਇਹ ਗਿੱਲਾ ਹੀ ਨਹੀਂ ਹੁੰਦਾ।
ਲਓ ਬਈ ਲਓ ਮਿੱਤਰੋ, ਵਿਆਹ ਆਪਣਾ ਵਿਆਹ ਨਹੀਂ, ਮੀਂਹ ਦਾ ਨਜ਼ਾਰਾ ਦੇਖੋ ਕਿੰਨਾ ਸੋਹਣਾ ਹੋਇਆ ਪਿਆ, ਸਾਫ ਸਾਫ ਹੋਇਆ ਪਿਆ। ਉਤਰ ਜੂ ਉਤਰ ਜੂ। ਮਿੱਤਰੋ ਤਰਪਾਲਾਂ ਆਪਾਂ ਪਾਤੀਆਂ ਸੀਗੀਆਂ, ਉੱਪਰ ਵੀ ਪਾਤੀ ਨੀਚੇ ਵੀ ਪਾਤੀ, ਤੇ ਦੁੱਧ ਲੈਣ ਚੱਲੇ ਸੀਗੇ। ਤੇ ਮੌਸਮ ਬਾਈ ਮੈਂ ਤੁਹਾਨੂੰ ਉੱਪਰ ਦਿਖਾ ਰਿਹਾ ਸੀ ਕਿੰਨਾ ਸੋਹਣਾ ਹੋਇਆ ਪਿਆ। ਮਾੜਾ ਜਿਹਾ ਰੁਕ ਜਾ ਰੁਕ ਜਾ ਵੀਰੇ, ਦੇਖੋ ਗੱਡੀ ਕਿੰਨੀ ਗੰਦੀ ਹੋਈ ਪਈ ਹੈ, ਹਾਲਤ ਦੇਖੋ ਹਾਲਤ। ਚਲੋ ਸਭ ਤੋਂ ਪਹਿਲਾਂ ਵੀਹ ਲੀਟਰ ਡੀਜ਼ਲ ਭਰਾਉਣਾ ਤੇ ਉਸ ਤੋਂ ਬਾਅਦ ਦਸ ਪੰਦਰਾਂ ਲੀਟਰ ਦੁੱਧ ਲੈ ਕੇ ਜਾਣਾ। ਚਲੋ ਪਹਿਲਾਂ ਡੀਜ਼ਲ ਭਰਾਈਏ ਮਿੱਤਰੋ। ਆ ਗਿਆ ਵੀਰੇ, ਆਓ। ਲੋ ਵੀ ਕਿੰਨੀ ਦੇਖੋ ਕਿੰਨੀ ਗੰਦੀ ਹੋਈ ਹੋਈ ਆਪਣੀ। ਓਏ ਛੋਟੀ। ਆਏ ਹਾਏ। ਚਲੋ ਵੀ ਚਲੋ ਵੀ ਵੀਰੇ ਦੁੱਧ ਲੈਣ ਚੱਲੀਏ। ਓਏ ਮੇਰੇ ਕੱਪੜੇ ਨਾ ਗੰਦੇ ਕਰਦੇ ਬੈੜੀ ਸਾਡਾ ਬਈ ਗੂੰਗਾ ਕੋਕਾ ਬਈ, ਇਹਨੂੰ ਭੌਂਕਣਾ ਨਹੀਂ ਆਉਂਦਾ ਵਿਚਾਰੇ ਨੂੰ। ਚਲੋ ਬਾਬਿਓ ਆਪਾਂ ਉੱਧਰ ਚੱਲੀਏ। ਨਹਾ ਨੂਹ ਕੇ ਆਇਆ ਸੀਗਾ ਮੈਂ, ਪਰ ਉੱਧਰ ਜਾ ਕੇ ਨਾ ਹੁਣ ਸਾਹਿਬ ਨੂੰ ਦਿਖਾਉਂਦੇ ਆ ਤੇ ਅਰੇਂਜਮੈਂਟ ਵੀ ਦਿਖਾਉਂਦੇ ਆ।
ਪ੍ਰਸਾਦ ਓਲੇ ਅੰਮ੍ਰਿਤ ਰਸਨਾ ਜੇ ਫਲਦਾ ਸੁੱਚਾ ਜੇ ਰਸਨਾ ਜੇ ਫਲਦਾ ਦੇ ਹੱਥ ਜਾਏ ਜੇ ਫਲਦਾ।
ਉਹ ਨਹੀਂ ਬਣਾਉਂਦਾ ਮੈਂ ਸਾਲਾ, ਆਪਦੀ ਵੀਡੀਓ ਦੇਖ ਰਿਹਾ।
ਮੈਂ ਵੱਡੂ ਬਹੁਤ ਆ। ਓਏ ਜਿੱਥੋਂ ਇਹਦੇ ਆਟਮ ਲਾਉਂਦੇ ਉੱਥੋਂ ਕੱਟ ਦਿੰਦਾ ਇਹ।
ਆਪਦੀ ਬੇਇੱਜ਼ਤੀ ਜ਼ਰੂਰੀ ਕਰਾਉਣੀ, ਤੁਹਾਡੀ ਕਰਾਉਂਗਾ।
ਕੱਲ ਆ ਦੇਖਿਆ ਕਿੰਨੀ ਖੱਪ ਪਾਈ ਸੀ ਆਪਾਂ।
ਕੱਟਦਾ ਹੋਣਾ ਜਾਂ ਵਿੱਚੋਂ ਉਹਨੇ ਪੱਕਾ
ਨਹੀਂ ਨਹੀਂ, ਉਹ ਹਜੇ ਕਿੱਥੋਂ ਕੱਟਿਆ, ਉਹ ਪਾਉਣਾ
ਕੱਟ ਦੇਣਾ
ਉਵੇਂ ਹੀ ਪਾਈ ਉਹ ਫਿਰ ਜੇ ਪਾਉਣਾ ਤਾਂ ਤਾਂ ਚੜੂਗਾ, ਕਿਉਂਕਿ ਹੈਗੇ ਆ ਨਾ ਸੱਤ ਅੱਠ ਕੇ ਵਿਊ ਜਾਣਗੇ ਤੇਰੇ, ਸਾਨੂੰ ਵਿੱਚ ਦਿੱਤਾ ਜਿਵੇਂ।
ਪਾਉ ਨਾ। ਆ ਦੇਖੋ ਕਿਵੇਂ ਬੈਠਾ ਖਾ ਰਿਹਾ। ਤੀਸਰੀ ਗੋਲੀ ਆ ਰਹੀ, ਤੀਸਰੀ ਗੋਲੀ ਦੇਖੋ।
ਆਇਆ ਕਰੀ ਫੇਰ।
ਲੋ ਜੀ ਮਿੱਤਰੋ, ਪਾਠ ਆਪਣਾ ਮਤਲਬ ਸਮਾਪਤ ਹੋ ਗਿਆ ਤੇ ਹੁਣ ਲੈ ਲੈ ਜੀ ਨਾ ਕਰ।
ਆ ਲਓ ਜੀ ਆਲੂ ਭਾਜੀ, ਚਾਹ ਪੀ ਲਓ।
ਉਹ ਨਹੀਂ, ਮੈਂ ਚਾਹ ਪੀ ਲਈ, ਭਾਂਡੇ ਧੋਣ ਲੱਗਿਆ ਬਈ। ਚੱਲ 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 ਚੱਲ, ਤੈਨੂੰ ਕਿਹਨੇ ਕਿਹਾ ਰੁਕਣ ਨੂੰ? ਚੱਲ।
ਇਹਨੇ ਇਹਨੇ ਜੀ ਇਹਨੇ ਕੰਮ ਡੱਕੇ ਦਾ ਨਹੀਂ ਕੀਤਾ, ਕਹਿੰਦਾ ਮੈਨੂੰ ਉਹ ਲਿਆ ਕੇ ਦਿਓ ਬਦਾਨਾ ਪਕੌੜੀ, ਉੱਥੇ ਤੋਂ ਸਾਲਿਆ ਦਾ ਜਗਰੇਲਾ ਨਾ ਮੈਂ।
ਉਹ ਕਾਹਨੂੰ ਕੱਚਾ ਕਰੀ ਜਾਂਦੇ ਹੋ, ਕੋਈ ਨਹੀਂ ਹੁੰਦਾ।
ਯਾਰ ਵਧੀਆ ਚੀਜ਼ ਪਾਈ ਯਾਰ, ਇਹ ਤਾਂ ਫੁੱਦੂ ਆ।
ਹਾਂ ਦੇਖ ਲਾ, ਤੈਨੂੰ ਫੁੱਦੂ ਕਹਿ ਗਿਆ।
ਇਹ ਤਾਂ ਫੁੱਦੂ ਆ, ਮਹਾ ਫੁੱਦੂ ਆ। ਕੰਮ ਕੁਮ ਕਰ ਲਿਆ ਕਰੋ।
ਆਪ ਦੇਖ ਲਾ, ਤੂੰ ਸਵੇਰ ਦਾ ਕਿੰਨੇ ਗਲਾਸ ਚਾਹ ਪੀ ਗਿਆ?
ਪਾਣੀ ਮਾਰ
ਹੋਰ ਬਿਮਾਰ ਹੋ ਜਵੇ ਕੱਲ ਨੂੰ ਉਹ।
ਉਹ ਪੈਂਟ ਕੋਟ ਦਿੱਤਾ ਅਗਲੇ ਨੇ, ਹੋਰ ਵਿੱਚ ਨਾ ਰਹੇ, ਪੈਂਟ ਕੋਟ
ਲੱਕੀ ਦਾ ਜੇ ਬਿਮਾਰ ਹੋ ਗਿਆ, ਜੇ ਬਿਮਾਰ ਹੋ ਗਿਆ।
ਫਿਰ ਰੈਂਟ ਦੇ ਦੇਣਾ ਪਊ ਜਾਣਾ ਕਿਸੇ ਨੂੰ।
The next day.
ਲਓ ਵੀ ਮਿੱਤਰੋ, ਆਪਣੇ ਘਰੇ ਅੱਜ ਹਲਵਾਈ ਲੱਗ ਗਿਆ, ਜਿਵੇਂ ਕਿ ਤੁਸੀਂ ਮਗਰ ਦੇਖ ਸਕਦੇ ਹੋ। ਤੇ ਅੱਜ ਧੁੱਪ ਵੀ ਨਿਕਲਿਆ ਕਾਫੀ ਦਿਨਾਂ ਬਾਅਦ, ਪੂਰਾ ਨਜ਼ਾਰੇਦਾਰ ਮੌਸਮ ਹੋਇਆ ਪਿਆ। ਉਧਰ ਬੱਦਲ ਦੇਖੋ ਕਿੰਨੇ ਘੈਂਟ ਲੱਗ ਰਹੇ। ਬਾਕੀ ਸਾਰਾ ਸਮਾਨ ਹੀ ਚੱਲਿਆ ਜਾਂਦਾ ਸੀ। ਹੈਂ ਬਾਈ ਕੋ ਮੈਂ ਵੀਡੀਓ ਦੇਖੀ ਸੀ, ਉਹ ਇਹੋ ਜਿਹੀ ਭੱਠੀ ਨੂੰ ਹੀ ਸਾਡੇ ਨਵਾਂ ਉਹ ਦੱਸੀ ਜਾਂਦੇ ਨੇ ਕਿ ਜੁਗਾੜ ਇਹ ਵੀ ਨਵਾਂ ਬਣਾਇਆ ਪਾਕਿਸਤਾਨੀ ਵਾਲੇ। ਚਲੋ ਬਾਕੀ ਉਹ ਨੀਚੇ ਉਹ ਭਾਂਡੇ ਭੁੰਡੇ ਧੋ ਰਹੇ ਨੇ ਕਿ ਉਹਨਾਂ ਨਾਲ ਥੋੜ੍ਹਾ ਜਿਹਾ ਕੰਮ ਕਰਵਾ ਲਈਏ। ਆਹੋ, ਇਹਨਾਂ ਨਾਲ ਥੋੜ੍ਹਾ ਜਿਹਾ ਕੰਮ ਕਰਵਾ ਲਈਏ ਤੇ ਨੀਚੇ ਚੱਲੀਏ ਪਹਿਲਾਂ ਆਪਾਂ। ਲਓ ਵੀ ਮਿੱਤਰੋ, ਹਲਵਾਈ ਆਪਾਂ ਥੱਲੇ ਕਰ ਲਈ, ਪਹਿਲਾਂ ਉੱਪਰ ਸੀ, ਹੁਣ ਸਾਰਾ ਸਮਾਨ ਥੱਲੇ ਲਿਆਂਦਾ ਕਿਉਂਕਿ ਉੱਪਰ ਇੱਕ ਤਾਂ ਜਗ੍ਹਾ ਘੱਟਦੀ ਸੀ ਤੇ ਦੂਸਰਾ ਉੱਪਰ ਹੈ ਨਾ ਪਾਣੀ ਦਾ ਪੰ ਪ੍ਰਬੰਧ ਨਹੀਂ ਸੀ ਇੱਕ ਆਪਾਂ ਭੋਗ ਲਵਾਉਣ ਲਈ। ਪਹਿਲਾਂ ਇਹਦੇ ਵਿੱਚ ਹੋਰ ਥੋੜ੍ਹਾ ਜਿਹਾ ਘਿਓ ਕੱਢ ਲੈਣਾ, ਪਹਿਲਾਂ ਮੈਂ ਲੈ ਕੇ ਗਿਆ ਸੀਗਾ, ਘੱਟ ਆਗਾ, ਥੋੜ੍ਹਾ ਜਿਹਾ ਹੋਰ ਕੱਢ ਲੈਂਦੇ ਹਾਂ ਜੀ। ਇੰਨਾ ਕੁ ਘਿਓ ਕੱਢ ਲਿਆ ਆਪਾਂ ਤੇ ਉਹ ਪੀਪਾ ਆਪਣੇ ਕੋਲ ਇੰਨਾ ਪਿਆ, ਹਜੇ ਹੋਰ ਵੀ ਪਿਆ। ਡੈਡੀ ਹੁਣੀ ਹਲਵਾਈ ਨੂੰ ਛੇੜਨ ਲੱਗਿਆ ਬੀਬੀਆਂ ਬੀਬੀਆਂ ਕਰਕੇ। ਤੇ ਫਿਲਹਾਲ ਆਪਾਂ ਅੰਦਰ ਚੱਲੀਏ ਤੇ ਭੋਗ ਬਣਵਾਈਏ। ਤੇ ਇੱਧਰ ਸਾਰੇ ਭਾਂਡੇ ਭੁੰਡੇ ਧੋਣ ਲੱਗੇ ਹੋਏ ਨੇ। ਫੁੱਲ ਹੁਣ ਮਾਹੌਲ ਜਿਹਾ ਲੱਗਣ ਲੱਗ ਗਿਆ ਵਿਆਹ ਵਾਲਾ ਘਰ ਦਾ। ਦੇਖੋ ਦੇਖੋ ਬਾਬਿਓ, ਅੱਗ ਕਿਵੇਂ ਵਗਦੀ ਇਹਦੇ ਵਿੱਚ।
ਆਪਣਾ ਹੁਣ ਸਮਾਨ ਬਣਨਾ ਸ਼ੁਰੂ ਹੋ ਗਿਆ। ਇਹਦੇ ਵਿੱਚ ਹੁਣ ਇਹਨਾਂ ਨੇ ਪਾਣੀ ਪਾ ਕੇ ਦੁੱਧ ਪਾਤਾ, ਪਾਤਾ ਦੁੱਧ ਕਿਲੋ ਇਹਦੇ ਵਿੱਚ ਪਾਇਆ। ਕੀ ਪਹਿਲਾਂ ਵੀ ਚੀਨੀ ਘੋਲਣਗੇ ਹੁਣ ਪੂਰੀ ਚੰਗੀ ਤਰੀਕੇ ਨਾਲ ਘੋਲ ਕੇ, ਫਿਰ ਇਹਨਾਂ ਨੇ ਬਾਕੀ ਆਪਣੀ ਰੈਸਪੀ ਪਾ ਕੇ ਲੱਡੂ ਲੁੱਡੂ ਕੱਢਣੇ ਨੇ, ਫਿਰ ਵੱਟਾਂਗੇ ਲੱਡੂ ਵੀ ਬਾਈ। ਸੋ ਮਿੱਤਰੋ, ਹੁਣ ਮੈਂ ਕੋਟ ਪੈਂਟ ਲੈਣਾ ਇਹ, ਵੈਸੇ ਤਾਂ ਜਲੰਧਰ ਬਾਈਪਾਸ ਆਇਆ ਸੀਗਾ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਆਪਣਾ ਕੋਟ ਪੈਂਟ ਬਣਨ ਲੱਗਿਆ ਹੋਇਆ। ਬਾਕੀ ਤੇ ਟ੍ਰੈਫਿਕ ਬਾਬੇ ਫੁੱਲ ਆ, ਗੱਲਬਾਤ ਫੁੱਲ ਹੋਈ ਪਈ ਆ। ਤੇ ਸੋਮਵਾਰ ਸੀਗਾ ਅੱਜ, ਇਹ ਤਾਂ ਕਹਿੰਦੇ ਸੀਗੇ ਵੀ ਦੁਕਾਨ ਬੰਦ ਹੋਊਗੀ, ਪਰ ਮੈਂ ਕਿਹਾ ਖੁੱਲੀ ਹੋਊਗੀ। ਚਲੋ ਦੇਖਿਆ ਉਹਨੇ, ਹੁਣ ਆਏ ਤਾਂ ਹੈਗੇ ਆ ਹਨਾ, ਚਲੋ ਦੁਕਾਨ ਤੇ ਹੀ ਮਿਲਦੇ ਆ। ਲਓ ਵੀ ਮਿੱਤਰੋ, ਆਹ ਸ਼ਾਪ ਆ ਸਾਰੀ, ਇੱਥੇ ਨਾ ਵਧੀਆ ਤੇ ਸਸਤੇ ਆਪਾਂ ਨੂੰ ਕੋਟ ਪੈਂਟ ਮਿਲ ਜਾਂਦੇ ਆ। ਹੁਣ ਬਈ ਆਊਗਾ ਤੇ ਆਪਾਂ ਲੈਣੇ ਆਪਣਾ ਕੋਟ ਪੈਂਟ।
ਯਾਰ ਉਧਰ ਨੂੰ ਥੱਲੇ ਨੂੰ ਪਾਉਣਾ।
ਆ ਚੱਲ ਪਾ ਲਾ ਪਾਉਣੇ ਦਾ।
ਦੇਖੋ ਨਰਿੰਦਰ ਤਿਆਰ ਹੋ ਗਿਆ ਰਾ। ਇਹਦਾ ਬਸ ਬਈ ਇਹ ਕੰਮ ਹੀ ਇਹੋ ਜਿਹੇ ਕਰਦਾ, ਸੋਹਣਾ ਲੱਗਦਾ ਰਾਹੁਲ।
ਦੱਸੋ ਫਿਰ ਮਿੱਤਰੋ ਕਿੱਦਾਂ ਲੱਗ ਰਿਹਾ ਅੱਜ? ਬਟਨ ਬੁਟਨ ਮਾੜੀ ਮੋਟੀ ਟਿਚਿੰਗ ਵਿਚਿੰਗ ਕਰਨੀ ਰਹਿੰਦੀ ਆ।
ਹੈ ਰਾਹੁਲ
ਹੈਂ
ਮੇਰੇ ਹਾਲ ਆ ਰਿਹਾ ਗਾਇਸ, ਗਾਇਸ ਮੇਰਾ ਬਲੈਕ ਕਹਿਣਾ ਵੀਰੇ ਰੱਖਾ
ਕਦੇ ਦੇਖੋ ਮਿੱਤਰੋ ਆ, ਬਾਕੀ ਇਹ ਦੱਸੋ ਮੈਨੂੰ ਕਿੱਦਾਂ ਲੱਗ ਰਿਹਾ ਵਾ। ਥੋੜੀ ਮਾੜੀ ਮੋਟੀ ਟਿਚਿੰਗ ਵਿਚਿੰਗ ਕਰਨੀ ਰਹਿੰਦੀ ਹੈਗੀ ਤੇ ਮੈਨੂੰ ਤਾਂ ਓਕੇ ਲੱਗ ਰਿਹਾ ਜਮਾਂ, ਗੱਲਬਾਤ ਫੁੱਲ ਇੱਕ ਨੰਬਰ ਹੋਈ ਪਈ ਆ। ਪੈਂਟ ਵੀ ਜਮਾਂ ਜਿੱਦਾਂ ਦਾ ਮੈਂ ਚਾਹੁੰਦਾ ਸੀ ਉਦਾਂ ਦਾ ਹੀ ਸਿਉਂਤਾ।
ਬਸ।
ਨੈਕਸਟ ਟਾਈਮ ਥੋੜ੍ਹਾ ਜਿਹਾ ਡਿਫਰੈਂਟ ਕਲਰ ਸਵਾ ਸਵਾਵਾਂਗੇ। ਮਿੱਤਰੋ ਕੋਟ ਪੈਂਟ ਆਪਣਾ ਰੈਡੀ ਆ, ਫੜ ਮਿੱਤਰਾ।
ਮੈਂ ਮਿੱਤਰ ਫੜਨ ਨੂੰ ਲਿਆਂਦਾ ਵਾ।
ਆ ਹਾਂ, ਫੜ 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 ਫੜ। ਚਲੋ ਜੀ ਹੁਣ ਚੱਲੀਏ ਆਪਾਂ। ਤੇ ਬਾਕੀ ਆਹ ਬਈ ਇਹਨਾਂ ਦਾ ਐਡਰੈਸ ਹੋ ਜਾ ਹੋ ਜਾ ਹੋ ਜਾ, ਆਹ ਐਡਰੈਸ, ਨੰਬਰ 'ਤੇ ਕਾਲ ਕਰ ਲਿਓ। ਚਲੋ ਘਰ ਨੂੰ ਚੱਲੀਏ। ਫੋਨ ਲਓ ਵੀ ਮਿੱਤਰੋ, ਘਰੇ ਆ ਗਏ ਸੀ ਆਪਾਂ ਤੇ ਘਰੇ ਫਿਰ ਮੈਂ ਆਇਆ ਦੇਖਿਆ ਵੀ ਲੱਡੂ ਲੁੱਡੂ ਕੱਢਣ ਲੱਗੇ ਹੋਏ ਨੇ। ਇੱਧਰ ਮੱਠੀਆਂ ਨੇਗੀਆਂ ਤੇ ਆਹ ਲੱਡੂ ਇੱਥੇ ਚਿਣ ਰਹੇ ਆ ਤਾਂ ਕਿ ਸੁੱਕ ਸਕਣ। ਨੀਚੇ ਇੱਧਰ ਬਣ ਰਹੇ ਨੇ ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਵਾ। ਤੇ ਥੱਕਿਆ ਮੈਂ ਬਾਬੇ ਅੱਜ ਤਾਂ, ਹੱਥ ਪੈਰ ਪੂਰੇ ਦੁਖਣ ਲੱਗੇ ਹੋਏ ਆ ਸਵੇਰ ਦੀ, ਕਿਉਂਕਿ ਕੰਮ ਕਰਨ ਲੱਗੇ ਹੋਏ ਨਾ। ਫਟਾਫਟ ਲੱਡੂਆਂ ਨੂੰ ਚਿਣਦੀ ਇੱਕ ਇੱਕ ਕਰਕੇ, ਜਿਵੇਂ ਚਿਣੇ ਹੋਏ ਨੇਗੇ ਇੱਦਾਂ, ਜਿਵੇਂ ਇਹਨੂੰ ਚੱਕਿਆ ਇੱਥੇ ਰੱਖਿਆ, ਇਹਨੂੰ ਇੱਥੋਂ ਚੱਕਿਆ ਇੱਥੇ ਰੱਖਿਆ, ਤੇ ਫਿਰ ਤੁਹਾਨੂੰ ਮਿਲਦੇ ਆ ਬਾਬੇ।
ਲਓ ਵੀ ਮਿੱਤਰੋ, ਲੱਡੂ ਲੱਡੂ ਆਪਾਂ ਸਭ ਚਿਣਤੇ ਆ ਤੇ ਉੱਥੇ ਉੱਪਰ ਦੇ ਉੱਪਰ ਵੀ ਚਿਣਤੇ, ਇੱਥੇ ਥੋੜ੍ਹੇ ਜਿਹੇ ਇਕੱਠੇ ਜਿਹੇ ਕਰਕੇ ਸਾਰੇ ਚਿਣਤੇ। ਤੇ ਇੱਧਰ ਆਪਣੀਆਂ ਮੱਠੀਆਂ ਪਈਆਂ ਤੇ ਇੱਧਰ ਆਪਣੇ ਖੁਰਮੇ ਨੇਗੇ। ਤੇ ਰੋਮੀ ਹੁਣ ਆਪਣੇ ਲੜੀਆਂ ਲਾਉਣ ਲੱਗਿਆ। ਰੋਮੀ ਸੇ ਹਾਈ ਕਰਦੇ ਹੁਣ, ਕਰਦੇ ਹੈਲੋ ਹੁਲੋ ਕਰਦੇ।
हेलो हाय गाइस, वालेकुम सलाम, खुदा हाफिज़, आप सबको सलामत रखे। ये है नरेंद्र, ये ब्लॉग ही बनाता रहता है। हम आया पाकिस्तान से, इसके बहुत बड़े फैन है। इंडिया वाले इसका ब्लॉग नहीं देखते, हम पाकिस्तानी हैं, हम इसका ब्लॉग देखते हैं।
ਹਾਂ, thank you, thank you guys. ਤੇ ਗਾਇਸ ਪਤਾ ਨਹੀਂ ਉਹ ਕੀ ਕਰਨ ਲੱਗਿਆ ਹੋਇਆ। ਉਹ ਦੇਖੋ ਪਰਨੇ 'ਚ ਮੱਠੀਆਂ ਘਰ ਨੂੰ ਲੈ ਕੇ ਜਾ ਰਿਹਾ ਸੀ ਗਾਇਸ। ਚੂੜੀਆਂ ਚੂੜੀਆਂ ਦੇਖੋ ਕਿੰਨੀਆਂ ਸੋਹਣੀਆਂ ਹੋ ਰਹੀਆਂ। ਹਾਂ ਕਰ ਲਾ ਕਰ ਲਾ, ਉਹਨੇ ਕੁਛ ਨਹੀਂ ਕਹਿਣਾ। ਓਏ ਉਦੋਂ ਕੰਮ ਦਾ ਵੇਲਾ ਹੀ ਚੰਗਾ ਕਰਦਾ ਕੀ ਆ। ਬਾਕੀ ਬਾਬੇ ਸਾਰਾ ਕੰਮ ਆਪਣਾ ਨਿਬੜ ਗਿਆ, ਹੁਣ ਉਹਨਾਂ ਨੂੰ ਹਵਾ ਲੱਗ ਜੂਗੀ ਤੇ ਉਸ ਤੋਂ ਬਾਅਦ ਆਪਣਾ ਤੇ ਉਸ ਤੋਂ ਬਾਅਦ ਆਪਣਾ ਕੰਮ ਨਿਬੜ ਜਾਣਾ। ਬਸ ਬਸ ਹੁਣ ਸਿਰਫ ਲੜੀਆਂ ਲਾਉਣੀਆਂ ਰਹਿ ਗਈਆਂ। ਤੁਹਾਨੂੰ ਆਖਰ ਤੇ ਆਏ ਦਿਖਾਵਾਂਗੇ ਵੀ ਲੜੀਆਂ ਚੱਲਦੀਆਂ ਕਿੱਦਾਂ ਦੀਆਂ ਲੱਗ ਰਹੀਆਂ ਨੇ। ਦੇਖੋ ਬਾਬੇ ਉਹ ਕਿੰਨੀ ਕਿੰਨੀ ਕਿੰਨਾ ਕਿੰਨਾ ਸੋਹਣਾ ਵਿਊ ਆ ਰਿਹਾ।
ਏ ਪਤਾ ਹੈ
ਲੈ ਫੜਾ ਇੱਥੇ ਉਹ ਤਾਂ ਲਾ ਦਿੰਦਾ ਗਿੱਟੀ ਗੁੱਟੀ ਕੋਈ।
ਰੋਮੀ ਲੈ ਕੇ ਆਊਗਾ ਪੈਕਟ।
ਬਾਕੀ ਬਾਬੇ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ, ਓਏ ਹੋਏ ਹੋਏ। ਨਾ ਉਹ ਦੇਖੋ ਉਧਰੋਂ ਉਹ ਵਾਲੀ ਨਹਿਰ ਦਿਖ ਰਹੀ ਹੈ ਜਿੱਥੇ ਬਹੁਤ ਸਾਰੇ ਦਰਖਤ ਦਿਖ ਦਿਖ ਰਹੇ ਨੇਗੇ, ਗਿੱਲਾਂ ਵਾਲੀ ਨਹਿਰ ਜਿਹਨੂੰ ਕਹਿੰਦੇ ਆਪਣੇ। ਇੱਧਰੋਂ ਉਹ ਦੂਰ ਤੱਕਰ ਨਾ ਕੈਨ ਵਾਲੀ ਨਹਿਰ ਦਿਖ ਰਹੀ ਹੈ। ਮੀਂਹ ਨੇ ਸਾਰਾ ਹੀ ਸਾਫ਼ ਕਰਤਾ ਬਾਬਿਓ। ਬਾਕੀ ਇੱਧਰ ਹੁਣ ਸਨਸੈਟ ਹੋਣ ਲੱਗਿਆ ਹੈਗਾ ਦੇਖੋ। ਬਾਕੀ ਲੜੀਆਂ ਅਸੀਂ ਆਪਣੀਆਂ ਆਪ ਹੀ ਪਾਉਣ ਲੱਗੇ ਹੋਏ ਆ, ਕਿਉਂਕਿ ਇੱਕ ਬਸ ਆਪ ਰੂਮੀ ਸੱਦ ਲਿਆ ਤੇ ਬਾਕੀ ਆਪਣੀਆਂ ਲੜੀਆਂ ਆਪ ਹੀ ਪਾਉਣ ਲੱਗੇ ਹੋਏ ਆ। ਥੋੜ੍ਹੀ ਜਿਹੀ ਮਨੀ ਸੇਵ ਹੋ ਜਾਂਦੀ ਹੈਗੀ ਤੇ ਬਾਕੀ ਪਈਆਂ ਹੀ ਸੀ ਘਰੇ ਨਾਲੇ।
ਹੋਰ ਫੜ ਟੋਇਆਂ ਦੀਆਂ ਪਾਥੀਆਂ ਵੀ ਦਿਖਾ ਦੇ।
ਉਹ ਦੇਖੋ ਬਾਬਿਓ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਉਹ ਦੇਖੋ ਜਿੰਨੀਆਂ ਤੁਹਾਨੂੰ ਉਹ ਦਿਖ ਰਹੀਆਂ ਨੇ ਨਾ ਪਾਥੀਆਂ ਨੇਗੀਆਂ, ਉੱਧਰ ਵੀ ਵਾਧੂ ਪਈਆਂ ਬਾਬਿਓ, ਸਾਡੇ ਪਿੰਡ ਬਹੁਤ ਪਈਆਂ ਪਾਥੀਆਂ।
ਚੱਕਣ ਆਇਓ, ਵੱਢ ਪਾਉ ਪੈਂਦੀ ਆ।
ਓਏ ਇਹ ਗੱਲ ਆ, ਚੱਕਣ ਨਾ ਆਇਓ, ਵੱਢ ਬਾਬਿਆਂ ਦੀ। ਸ਼ਹਿਰ 'ਚ ਪਤਾ ਪਾਥੀ ਕਿੰਨੇ ਦੀ ਵਿਕੀ ਐਤਕੀ?
ਦਸ ਰੁਪਏ
ਲੈ ਦਸ ਰੁਪਈਏ ਦੀ, ਵੀਹ ਰੁਪਈਏ ਦੀ ਪਾਥੀ ਵਿਕੀ ਹੈ ਦਸ ਰੁਪਈਏ ਦੀ। ਗੱਲਾਂ ਦੇਖ ਕੀ ਕਰਦਾ ਬਾਬੇ।
ਸਾਡੇ ਤਾਂ ਸਾਲੇ ਤਿੰਨ ਦੀ ਲੈ ਕੇ ਗਏ ਆ।
ਇਹਨਾਂ ਦਾ ਤਿੰਨ ਦੀ, ਸ਼ਹਿਰ 'ਚ ਦਸ ਰੁਪਈਏ ਦੀ ਪਾਥੀ ਵਿਕੀ ਐਤਕੀ ਲੋਹੜੀ ਵੇਲੇ। ਚਲੋ ਸਾਰਾ ਕੰਮ ਜਿਹਾ ਕਰ ਦਈਏ, ਫਿਰ ਤੁਹਾਨੂੰ ਨਾ ਲਾਸਟ 'ਚ ਦਿਖਾਉਂਦੇ ਆ ਕਿੰਨੀ ਕੁ ਵਧੀਆ ਲੱਗ ਰਹੀ ਹੈ ਲੜੀ।
ਸੋ ਮਿੱਤਰੋ, ਲੜੀਆਂ ਤਾਂ ਆਪਾਂ ਪਾਤੀਆਂ ਸੀਗੀਆਂ, ਤੁਸੀਂ ਦੇਖ ਸਕਦੇ ਹੋ ਸਾਹਮਣੇ, ਤੁਹਾਨੂੰ ਕੋਲੇ ਜਾ ਕੇ ਵੀ ਦਿਖਾ ਦਿੰਨਾ। ਲੜੀਆਂ ਤਾਂ ਮਿੱਤਰੋ ਆਪਾਂ ਪਾਤੀਆਂ ਸੀਗੀਆਂ ਤੇ ਉਹਦਾ ਕਨੈਕਸ਼ਨ ਨਹੀਂ ਆਪਾਂ ਕੀਤਾ। ਇੱਕ ਮਿੰਟ, ਇਹਦੀ ਲਾਈਟ ਹੋਰ ਤੇਜ਼ ਹੋ ਜਾਂਦੀ ਆ। ਹਾਂ, ਕਨੈਕਸ਼ਨ ਨਹੀਂ ਆਪਾਂ ਕੀਤਾ ਕਿਉਂਕਿ ਹਨੇਰਾ ਬਹੁਤ ਹੋ ਗਿਆ ਸੀਗਾ ਤੇ ਮੈਨੂੰ ਵੀ ਮਿੱਤਰੋ ਜਾਣਾ ਸੀਗਾ, ਇੱਕ ਜ਼ਰੂਰੀ ਕੰਮ ਗਿਆ ਸੀਗਾ ਮੈਂ, ਤੇ ਉਹ ਜ਼ਰੂਰੀ ਕੰਮ ਦੇ ਕਰਕੇ ਫਿਰ ਮੈਂ ਅੱਧ ਵਿਚਾਲੇ ਕੰਮ ਕਰਕੇ ਕੰਮ ਵਿਚਾਲੇ ਛੱਡ ਗਿਆ ਸੀ। ਜਿਹੜਾ ਮਾੜਾ ਮੋਟਾ ਕੰਮ ਸੀਗਾ ਰੋਮੀ ਹੁਣਿਆਂ ਨੇ ਕਰਤਾ ਸੀਗਾ। ਤੇ ਫਿਲਹਾਲ ਮਿੱਤਰੋ ਤਿੰਨ ਦਿਨਾਂ ਦਾ ਇਹ ਬਲੌਗ ਸੀਗਾ, ਮੈਂ ਕਿਹਾ ਵੀ ਉਹ ਬਾਹਲਾ ਵੱਡਾ ਬਣ ਜਾਣਾ ਨਾ, ਹੁਣ ਇੱਥੇ ਕਿ ਜੇ ਐਂਡ ਕਰ ਦੇਣਾ, ਤਾਂ ਮੈਂ ਜ਼ਿਆਦਾਤਰ ਕੁਝ ਦਿਖਾਇਆ ਨਹੀਂ ਹੈਗਾ। ਮੈਨੂੰ I think ਮੈਨੂੰ ਲੱਗ ਰਿਹਾ ਵਾ ਵੀ ਬਲੌਗ ਕਾਫੀ ਵੱਡਾ ਬਣ ਗਿਆ। ਚਲੋ ਕੋਈ ਗੱਲ ਨਹੀਂ, ਜੇ ਮਿੱਤਰੋ ਵਲੌਗ ਵਧੀਆ ਲੱਗਿਆ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰਕੇ ਜਾਇਓ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਤੱਕ ਵਲੌਗ ਦੇਖਣ ਲਈ। ਤੇ ਅਗਲੇ ਵਲੌਗਾਂ 'ਚ ਮਿੱਤਰੋ ਬਣੇ ਰਹੋ ਕਿਉਂਕਿ ਬੜਾ ਘੈਂਟ ਘੈਂਟ ਕੰਟੈਂਟ ਆ ਰਿਹਾ ਵਾ। ਉਹ ਇਸ ਕਰਕੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਕਿਉਂਕਿ ਹੁਣ ਕੱਲ੍ਹ ਨੂੰ ਕੱਲ੍ਹ ਤਾਂ ਮੈਂ ਸ਼ਾਇਦ ਕਾਲਜ ਜਾਵਾਂ, ਬਾਕੀ ਮੈਨੂੰ ਕਨਫਰਮ ਨਹੀਂ ਹੈਗਾ। ਤੇ ਆਪਣਾ ਹੈ ਨਾ ਮਤਲਬ ਹੁਣ ਸਾਰੀਆਂ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੀ ਨੇਗੀਆਂ, ਹੁਣ ਗੱਡੀ ਗੁੱਡੀਆਂ ਵੀ ਤਾਂ ਕੱਲ੍ਹ ਧਵਾ ਕੇ ਲੈ ਕੇ ਆਉਣੀਆਂ ਨੇਗੀਆਂ ਸਾਰੀਆਂ ਹੀ। ਜਿਵੇਂ ਹੁਣ ਆਪਣੀਆਂ ਗੱਡੀਆਂ ਦੋਨੋਂ ਇੱਧਰ ਲੱਗੀਆਂ ਹੋਈਆਂ ਨੇਗੀਆਂ, ਦੇਖੋ ਕਿੰਨੀਆਂ ਗੰਦੀਆਂ, ਦੇਖੋ ਕਿੰਨੀ ਮਿੱਟੀ ਆਇਆ ਆਇਆ, ਦੇਖੋ ਇੱਧਰ ਵਾਲੀ ਗੱਡੀ ਦੇਖੋ ਲੈ ਕਿੰਨੀ ਮਿੱਟੀ ਭਰੀ ਪਈ ਹੈ। ਦੋਨੋਂ ਦੋਨੋਂ ਗੱਡੀਆਂ ਉਰੇ ਲਗਾਈਆਂ ਹੋਈਆਂ ਨੇਗੀਆਂ ਕਿਉਂਕਿ ਆਪਣੇ ਆਪਣੇ ਜਿਹੜਾ ਹੈਗਾ ਵਾ ਜਗ੍ਹਾ ਅੰਦਰ ਹੈ ਨਹੀਂ ਗੀ ਹੁਣ, ਕਿਉਂਕਿ ਸਮਾਨ ਸਮੂਨ ਵੀ ਕਾਫੀ ਰੱਖਿਆ ਹੋਇਆ ਵਾ ਨਾ, ਇਸ ਕਰਕੇ। ਚਲੋ ਮਿੱਤਰੋ ਆਹੀ ਸੀਗਾ ਵਲੌਗ। ਜੇ ਵਲੌਗ ਵਧੀਆ ਲੱਗਿਆ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰਕੇ ਜਾਇਓ ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ ਆਪਦੇ ਯਾਰਾਂ ਮਿੱਤਰਾਂ ਵਿੱਚ। ਦੇਖ ਲਓ ਅੱਜ ਤੁਹਾਨੂੰ ਲੱਡੂ ਵੀ ਕਿਵੇਂ ਬਣਦੇ ਉਹ ਵੀ ਦਿਖਾਤੇ, ਠੀਕ ਆ, ਬਹੁਤ ਕੁਛ ਦਿਖਾਇਆ ਅੱਜ ਦੇ ਵਲੌਗ 'ਚ, ਹੈ ਨਾ। ਚਲੋ ਵੱਧਦੇ ਹਾਂ ਤੁਸੀਂ, ਮੈਂ ਫਿਰ ਬੋਲਿਆ ਨਾ, ਅੱਗੇ ਵੱਧਦੇ ਹਾਂ, ਮਤਲਬ ਅਗਲੇ ਦਿਨ ਲਈ ਇਹ ਹੈਗਾ, ਮਤਲਬ ਕੰਟੀਨਿਊ ਕਰਦੇ ਹਾਂ ਯਾਰ, ਬਸ ਸਿੱਧੀ ਜਿਹੀ ਗੱਲ, ਠੀਕ ਆ।